ਸਾਧ ਸੰਗਤ ਜੀ ਇਸ ਧਰਤੀ ਤੇ ਮੱਖਣਛਾ ਲਬਾਣਾ ਜੀ ਨੇ ਪਖੰਡੀਆਂ ਚੋਂ ਗੁਰੂ ਸਾਹਿਬ ਦੀ ਪਛਾਣ ਕੀਤੀ ਸੀ ਸਾਧ ਸੰਗਤ ਅੱਜ ਵੀ ਕੌਮ ਦੇ ਵਿੱਚ ਉਵੇਂ ਹੀ ਪਖੰਡੀ ਘੁੰਮ ਰਹੇ ਆ ਜਿਨ੍ਹਾਂ ਕਰਕੇ ਅੱਜ ਵੀ ਆਪਣੇ ਯੋਧੇ ਜੇਲਾਂ ਦੇ ਵਿੱਚ ਜਵੇਂ ਅਮਰਤਪਾਲ ਸਿੰਘ ਜੀ ਖਾਲਸਾ ਜੀ ਦਾ ਕੋਈ ਕਸੂਰ ਨਹੀਂ ਹੈ ਉਹਦਾ ਕਸੂਰ ਸਿਰਫ ਇਹ ਹੈ ਕਿ ਉਹ ਨਸ਼ੇ ਛਡਾਉਂਦਾ ਸੀ ਗੁਰੂ ਨਾਲ ਜੋੜਦਾ ਸੀ ਤੇ ਅਮਰਤ ਸਿਖਾਉਂਦਾ ਸੀ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਦਾ ਸੀ ਸਾਧ ਸੰਗਤ ਜਿਹੜਾ ਵੀ ਸ਼ਖਸ ਜਿਹੜਾ ਬੰਦਾ ਪੰਜਾਬ ਦਾ ਭਲਾ ਕਰਦਾ ਉਹ ਸੈਂਟਰ ਦੀਆਂ ਨਜ਼ਰਾਂ ਦੇ ਵਿੱਚ ਚੁੱਪਦਾ ਹੀ ਚੁੱਪਦਾ ਹੈ ਸਾਹ ਸੰਗਤ ਜੀ ਮੈਂ ਪਾਰਲੀਮੈਂਟ ਦੇ ਵਿੱਚ ਬਹੁਤ ਜ਼ੋਰ ਲਾਇਆ ਬੋਲਣ ਦਾ ਅਮਰਤਪਾਲ ਬਾਰੇ ਕਿ ਉਹਨੂੰ ਰਿਹਾ ਕਰਨਾ ਚਾਹੀਦਾ ਹੈ ਮੈਨੂੰ ਟਾਈਮ ਨਹੀਂ ਦਿੱਤਾ ਮੈਂ 5 6 ਵਾਰੀ ਅਰਜੀ ਦਿੱਤੀ ਹੈ ਨਹੀਂ ਬੋਲਣ ਦਿੱਤਾ ਗਿਆ ਸਾਧ ਸੰਗਤ ਸਰਕਾਰ ਕੀ ਕਹਿੰਦੀ ਅਮਰਤਪਾਲ ਬਾਰੇ ਵੀ ਨੂੰ ਸਮਾਜ ਤੋਂ ਖਤਰਾ ਹੈ ਸਾਧ ਸੰਗਤ ਜਿਹੜੇ ਸਮਾਜ ਤੋਂ ਸਰਕਾਰ ਉਹਨੂੰ ਖਤਰਾ ਦੱਸਦੀ ਹੈ ਉਸੇ ਸਮਾਜ ਨੇ ਸਾਧ ਸੰਗਤ ਉਹਨੂੰ ਐਮਪੀ ਬਣਾਇਆ ਹੈ 2 ਲੱਖ ਦੇ ਕਰੀਬ ਵੋਟਾਂ ਨਾਲ ਜਿਤਾਇਆ ਸਾ ਸੰਗਤ ਜੀ ਇਹ ਕੋਈ ਵੀ ਅਸੀ ਚੀਜ਼ ਦੱਸ ਦੋ ਤੁਸੀਂ ਮੈਨੂੰ ਗੈਰ ਕਾਨੂੰਨੀ ਜਿਹੜੀ ਅਮਰਤਪਾਲ ਕੋਲੋਂ ਬਰਾਮਦ ਹੋਈ ਹੋਵੇ ਸਰਕਾਰਾਂ ਨੇ ਜ਼ੋਰ ਲਾ ਲਿਆ ਸਾਰਾ ਕੁਝ ਫਰੋਲਿਆ ਉਹਦਾ ਇਥੋਂ ਤੱਕ ਕੀ ਉਹਦੇ ਵਿਦੇਸ਼ ਦੇ ਮੁਲਕਾਂ ਦੇ ਵਿੱਚ ਲਿੰਕ ਵੀ ਫਰੋਲੇ ਗਏ ਕੁਝ ਨਹੀਂ ਮਿਲਿਆ ਉਸ ਦੇ باوجود ਵੀ ਉਸ ਤੇ NSA ਲਾ ਕੇ ਉਹਨੂੰ ਜੇਲ੍ਹ ਚ ਰੱਖਿਆ ਗਿਆ ਹੈ ਗੈਰ ਕਾਨੂੰਨੀ ਤਰੀਕੇ ਨਾਲ NSA ਵਿਧਾਈ ਗਈ ਹੈ ਮੈਂ ਉਹਦੇ ਵਾਸਤੇ ਅਮਿਤ ਸ਼ਾਹ ਨੂੰ ਵੀ ਮਿਲਣ ਲਈ ਦੋ ਵਾਰੀ ਅਰਜ਼ੀ ਦਿੱਤੀ ਦੋਹੇ ਵਾਰੀ ਮੈਨੂੰ ਟਾਈਮ ਦੇ ਕੇ ਨਹੀਂ ਮਲਾਇਆ ਗਿਆ ਸਾ ਸੰਗਤ ਇੱਕ ਪਾਸੇ ਅੰਮ੍ਰਿਤਪਾਲ ਆਪਣੇ ਬੰਦੀ ਸਿੰਘ ਜਿਹੜੇ ਜੇਲ੍ਹ ਚ ਹੈ ਜਿਨ੍ਹਾਂ ਨੂੰ ਨਹੀਂ ਛੱਡਿਆ ਜਾ ਰਿਹਾ ਦੂਜੇ ਪਾਸੇ ਸੌਦਾ ਸਾਧ ਜਿਹੜਾ 11 ਵਾਰੀ ਪਰੋਲ ਤੇ ਆ ਗਿਆ ਹੈ 11 ਵਾਰੀ ਜੀ ਦੇ ਕਰਕੇ ਹਰਿਆਣਾ ਸਰਕਾਰ ਨੇ ਇੱਕ ਨਵਾਂ ਹੀ ਕਾਨੂੰਨ ਬਣਾਤਾ ਹਰਿਆਣੇ ਦੇ ਵਿੱਚ ਉਹਨੂੰ ਜੇਲ੍ਹ ਚੋਂ ਬਾਹਰ ਕੱਢਣ ਵਾਸਤੇ ਸਾਂਗਤ ਸੌਦਾ ਇਸਾਦ ਦੇ ਇਸ਼ਾਰੇ ਤੇ ਮੌੜ ਬੰਬ ਕਾਂਡ ਹੋਇਆ ਜਿਹੜਾ ਸਾਰੀ ਗੁੱਥੀ ਸੁਣ ਜੀ ਪਈ ਐ ਸੱਤ ਜਣੇ ਸ਼ਹੀਦ ਹੋਏ 6 ਬੱਚੇ ਇੱਕ ਪੁਖਾਰੀ ਪਰ ਉਹਨੂੰ ਨਹੀਂ ਫੜਿਆ ਜਾ ਰਿਹਾ ਸਾਰਾ ਕੁਝ ਕਲੇਰ ਨੇ ਵੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗਵਾਹੀ ਦਿੱਤੀ ਹੈ ਬੇਅਦਬੀ ਬਾਰੇ ਉਹ ਸਾਰੇ ਤਾਰ ਖੁੱਲ ਕੇ ਸੌਦੇ ਸਾਧ ਦੇ ਡੇਰੇ ਤੱਕ ਗਏ ਆ ਵਿੱਚ ਹੀ ਉਹਦੇ ਆਹੀ ਕੇਸ ਖੁੱਲਿਆ ਹੈ ਆ ਕੇਸ ਖੁੱਲਣ ਦੇ ਬਾਵਜੂਦ ਵੀ ਭਗਵੰਤਮਾਨ ਸਰਕਾਰ ਉਹਨੂੰ ਫੜਨ ਦਾ ਆਰਡਰ ਨਹੀਂ ਦਿੰਦੀ ਕਿਉਂ ਸਿਰਫ ਵੋਟਾਂ ਕਰਕੇ ਇਸ ਲਈ ਸਾਧ ਸੰਗਤ ਆਪਾਂ ਨੂੰ ਇਹ ਸਰਕਾਰ ਨੂੰ ਅਲਟੀਮੇਟਮ ਦੇਣਾ ਚਾਹੀਦਾ ਹੈ ਜੇ 1 ਮਹੀਨੇ ਦੇ ਵਿੱਚ ਇਹਨਾਂ ਨੇ ਸੌਦੇ ਸਾਧ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਅਸੀਂ ਵੀ ਆਪਾਂ ਨੂੰ ਵੀ ਕੋਈ ਸੰਘਰਸ਼ ਦੀ ਤਿਆਰੀ ਕਰਨੀ ਚਾਹੀਦੀ ਹੈ ਕਿ ਜਿਹੜੇ 7 ਮਾਸੂਮ ਬੱਚੇ ਮਰੇ ਆਂ ਉਨਾ ਨੂੰ ਇਨਸਾਫ ਦਵਾਇਆ ਜਾ ਸਕੇ ਸਾਧ ਸੰਗਤ ਬਾਕੀ ਮੈਨੂੰ ਲੱਗਦਾ ਹੈ ਵੀ ਬਹੁਤ ਜ਼ਿਆਦਾ ਟਾਈਮ ਹੋ ਗਿਆ ਹੈ ਸੰਗਤ ਪਿਆਸੀ ਭੁੱਖੀ ਤੇ ਆਈ ਬੈਠੀ ਹੈ ਬਾਕੀ ਸਾਧ ਸੰਗਤ ਜੀ ਮੈਂ ਆਪ ਸਭ ਤੋਂ ਇੱਕ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਸ਼ਰੋਮਣੀ ਕਮੇਟੀ ਦੀਆਂ ਵੋਟਾਂ ਬਣਾਓ ਸ਼ਰੋਮਣੀ ਕਮੇਟੀ ਦੀਆਂ ਚੋਣਾਂ ਆਉਣ ਆਲੀਆਂ ਐ ਇਸ ਦੇ ਲਈ ਆਪਾਂ ਨੂੰ ਸ਼ਰੋਮਣੀ ਕਮੇਟੀ ਦੀ ਤਿਆਰੀ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ ਵੋਟਾਂ ਬਣਾਓ ਤਾਂ ਕਿ ਆਪਾਂ ਇਹਨਾਂ ਪਖੰਡੀਆਂ ਤੋਂ ਵੀ ਸ਼ਰੋਮਣੀ ਕਮੇਟੀ ਛੜਾ ਸਕੀਏ